ਹਾਂਜੀ ਦੋਸਤੋ, ਅੱਜ ਮੀਤ ਕੌਰ ਜੀ ਬਹੁਤ ਜ਼ਿਆਦਾ ਇਮੋਸ਼ਨਲ ਹੋ ਰਹੇ ਸੀਗੇ ਜਦੋਂ ਅਸੀਂ ਆਫਿਸ ਤੋਂ ਘਰ ਆ ਰਹੇ ਸੀ ਤੇ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਸੀਗੇ, ਟੈਂਸ ਸੀਗੇ ਬਹੁਤ ਜ਼ਿਆਦਾ। ਤੇ ਜਦੋਂ ਅਸੀਂ ਆਪਸ 'ਚ ਗੱਲ ਕਰ ਰਹੇ ਸੀ ਤਾਂ ਗੱਲ ਕਰਦੇ ਕਰਦੇ ਅਸੀਂ ਇੱਕ ਸ਼ਬਦ ਸੁਣਿਆ ਜੀ। ਉਹ ਸ਼ਬਦ ਸੁਣਿਆ ਤੇ ਉਹਦਾ ਮੀਨਿੰਗ ਸਮਝਿਆ। ਉਹ ਸ਼ਬਦ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬੜਾ ਕਮਾਲ ਦਾ, ਆਨੰਦ ਆ ਗਿਆ ਜੀ।
ਨਾਨਕ ਚਿੰਤਾ ਮਤ ਕਰੋ,
ਚਿੰਤਾ ਤਿਸ ਹੀ
ਜਲ ਮਹਿ ਜੰਤ ਉਪਾਇਨ, ਤਿਨਾ ਭੀ ਰੋਜ਼ੀ ਦੇ।
ਹੁਣ ਇਹ ਮੀਤ ਕੌਰ ਜੀ ਦੱਸਣਗੇ।
<laughs> ਔਰ ਇਹ ਸੁਣ ਕੇ ਨਾ ਏਦਾਂ ਲੱਗਿਆ ਕਿ ਜਿਵੇਂ ਸਹੀ ਟਾਈਮ ਤੇ ਸਹੀ ਚੀਜ਼ ਸੁਣ ਲਈ ਹੁੰਦੀ ਹੈ ਤੁਸੀਂ, ਕਿਉਂਕਿ ਇਹ ਸ਼ਬਦ ਦੀ ਪਹਿਲੀ ਲਾਈਨ ਮੈਨੂੰ ਪਤਾ ਸੀਗੀ, ਬਟ ਜਿੱਦਾਂ ਜਿੱਦਾਂ ਇਹਦਾ ਮੀਨਿੰਗ ਪੜ੍ਹਿਆ, ਪੂਰਾ ਸ਼ਬਦ ਪੜ੍ਹਿਆ, ਉਹ ਕਹਿੰਦੇ ਯਾਰ, ਜਿਨ੍ਹਾਂ ਨੂੰ ਪਾਣੀ ਵਿੱਚ ਰੱਖਿਆ ਰੱਬ ਜੀ ਨੇ, ਉਹਦੇ ਵਿੱਚ ਪੈਦਾ ਕੀਤਾ ਹੈ, ਜਿਹੜੇ ਕੀੜੇ ਮਕੌੜਿਆਂ ਨੂੰ ਪੱਥਰਾਂ 'ਚ ਰੱਖਿਆ ਹੈ, ਜਿਨ੍ਹਾਂ ਦਾ ਮਤਲਬ ਕੋਈ ਜ਼ਰੀਆ ਹੀ ਨਹੀਂ ਹੈ ਰਿਜ਼ਕ ਲੈਣ ਦਾ।
ਤੇਰੀ ਚਿੰਤਾ, ਮਤਲਬ ਤੇਰੀ ਫਿਕਰ ਜਾਂ ਤੈਨੂੰ ਕਿਉਂ ਨਹੀਂ ਰੱਖ ਲੇਗਾ ਉਹ?
ਹਾਂ, ਕਿ ਤੇਰੀ ਰੋਜ਼ੀ ਦੀ ਜੋ ਟੈਨਸ਼ਨ ਹੈ ਨਾ, ਉਹ ਰੱਬ ਜੀ ਨੂੰ ਹੈਗੀ ਹੈ। ਤੇਰੀ ਟੈਨਸ਼ਨ ਰੱਬ ਜੀ ਨੂੰ ਹੈ, ਜੇ ਉਹ ਉਹਨਾਂ ਲੋਕਾਂ ਨੂੰ ਪ੍ਰੋਵਾਈਡ ਕਰ ਸਕਦਾ ਹੈ ਜਿਨ੍ਹਾਂ ਕੋਲ ਐਫਰਟ ਕਰਨ ਦਾ ਟਾਈਮ ਨਹੀਂ ਹੈ, ਤਾਂ ਤੇਰੇ ਵਾਸਤੇ ਵੀ ਸੋਚਿਆ ਹੋਇਆ ਹੈ।
ਇਹਦਾ ਮਤਲਬ ਕਿ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਉਹ ਮਹਾਰਾਜ ਆਪੇ ਸਹਾਈ ਹੋਣਗੇ ਜੀ, ਆਪੇ ਰੱਖਣਗੇ ਆਪਾਂ ਨੂੰ, ਟੈਨਸ਼ਨ ਨਹੀਂ ਲੈਣੀ ਜੀ ਕਿਸੇ ਨੇ।
ਤੁਹਾਨੂੰ ਵੀ ਅਗਲੀ ਵਾਰ ਤੋਂ ਕਦੀ ਵੀ ਲੱਗੇ ਨਾ ਕਿ ਯਾਰ ਜ਼ਿਆਦਾ ਦਿਮਾਗ ਚੱਲ ਰਿਹਾ।
ਆਹ ਸ਼ਬਦ ਸੁਣ ਲਿਓ ਬਸ, ਆਹਾ, ਪਾਰ ਉਤਾਰਾ ਜੀ ਤੁਹਾਡਾ।